ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਿਰਾਂ ਹੁਣ ਹਰਿਮੰਦਰ ਸਾਹਿਬ ਦੇ ਨੇੜੇ। ਦੇਖ ਲਓ, ਸ਼ਹੀਦ ਊਧਮ ਸਿੰਘ ਜੀ ਦਾ ਨਾਲ ਹੁੰਦੇ ਦੇਖ ਰਹੇ ਹਾਂ ਜਲਿਆਂਵਾਲਾ ਬਾਗ ਸਮਾਰਕ।
जहाँ लगा दी बहनों ने भी।
ਦੇਖੋ ਕਿੰਨਾ ਸੋਹਣਾ। ਆਓ, ਜਿਹੜੀਆਂ ਉਹਦੇ ਨਿਸ਼ਾਨ ਨੇ, ਬੁਲਟ ਦੇ ਨਿਸ਼ਾਨ। ਵੱਡੀ ਗੱਲ ਇਹ ਹੈ, ਸੋਚਣ ਵਾਲੀ ਇਹ ਹੈ, ਅੰਦਾਜ਼ਾ ਲਾ ਕੇ ਦੇਖੋ ਵੀ ਟੈਸਟ ਲਾਓ ਵੀ ਜੇ ਇਸ ਟਾਈਮ ਉਧਰੋਂ ਕੋਈ ਅਟੈਕ ਕਰੇ ਤਾਂ।
Committee has reached its conclusion.
ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਉੱਥੇ ਉਸ ਟਾਈਮ ਵੀ ਪੁਲਿਸ ਵਗੈਰਾ ਸਾਰਾ ਕੁਝ ਨਾਲ ਰਲੇ ਹੋਏ ਸੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਿਰਾਂ ਹੁਣ ਹਰਿਮੰਦਰ ਸਾਹਿਬ ਦੇ ਨੇੜੇ। ਦੇਖ ਲਓ। ਆਪਾਂ ਬਾਕੀ ਇਸ ਦੇ ਬਾਰੇ ਹੁਣ ਆਪਾਂ ਫੇਰ ਦੇਖਦੇ ਹਾਂ, ਪਹਿਲਾਂ ਜਾ ਕੇ ਕਮਰੇ ਦਾ ਇੰਤਜ਼ਾਮ ਕਰਦੇ ਹਾਂ। ਸ਼ਹੀਦ ਊਧਮ ਸਿੰਘ ਜੀ ਦਾ ਸਟੈਚੂ ਹੈ ਜਿਹੜਾ ਬਣਾਇਆ ਹੋਇਆ। ਸ਼੍ਰੋਮਣੀ ਸ਼ਹੀਦ ਊਧਮ ਸਿੰਘ ਜੀ ਸੁਨਾਮ ਸਪੁੱਤਰ ਸਰਦਾਰ ਟਹਿਲ ਸਿੰਘ ਕੰਬੋਜ ਦਾ ਬੁੱਤ ਜਲਿਆਂ ਵਾਲੇ ਬਾਗ ਹਰਿਮੰਦਰ ਸਾਹਿਬ ਦੇ ਵਿੱਚ ਬਣਾਇਆ ਹੋਇਆ। ਤੇ ਇੱਧਰ ਆਪਾਂ ਨਾਲ ਹੁੰਦੇ ਦੇਖ ਰਹੇ ਹਾਂ ਜਲਿਆਂ ਵਾਲਾ ਬਾਗ ਸਮਾਰਕ। ਆਓ ਆਪਾਂ ਹੁਣ ਚੱਲ ਕੇ ਇਸ ਤੋਂ ਅੱਗੇ ਅੰਦਰਲੇ ਜਲਿਆਂ ਵਾਲੇ ਬਾਗ ਦੀ ਦੇਖਦੇ ਹਾਂ।
जहाँ लगा दी बहनों ने भी बाजी अपनी जान की, तिलक करो ये धरती है बलिदान की।
ਆਓ ਆਪਾਂ ਚੱਲ ਕੇ ਹੁਣ ਗੈਲਰੀ ਦੇ ਅੰਦਰ ਤੋਂ ਦੇਖਦੇ ਹਾਂ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਗੈਲਰੀ।
ਗਦਰ ਦੀ ਗੂੰਜ ਦੇਖੋ। ਇਹ ਸਾਰੇ ਸ਼ਹੀਦਾਂ ਦੇ ਇਹ ਪਿਕਚਰਸ ਨੇ। ਭਾਰਤ ਦੇ ਹਾਲਾਤਾਂ ਦੇ ਬਾਰੇ ਦੱਸਿਆ ਹੋਇਆ ਨਾਲ। ਇਹ ਦੇਖੋ, ਸ਼ਹੀਦ ਪੰਡਤ ਰਮਾਬਾਈ, ਮਦਨ ਮੋਹਨ ਮਾਲਵੀ, ਕ੍ਰਿਸ਼ਨ ਕੁਮਾਰ ਮਿੱਤਰ, ਇਸ ਤਰ੍ਹਾਂ ਹੀ ਹਰੇਕ, ਅਜੀਤ ਸਿੰਘ ਜੀ, ਬਿਰਸਾ ਮੁੰਡਾ। ਇਹ ਪੁਰਾਤਨ ਜਿਹੜੀਆਂ ਇੱਥੇ ਉਸ ਸਮੇਂ ਲੱਗੀਆਂ ਹੋਈਆਂ ਹੋਣਗੀਆਂ ਤਾਕੀਆਂ। ਉੱਪਰ ਥੀਏਟਰ ਦੇ ਵਿੱਚ ਜਾ ਰਹੇ ਹਾਂ ਅਸੀਂ ਹੁਣ।
Here on this land of Jallianwala Bagh, the soil had become red with the blood of those innocent souls who were shot in cold blood on 13 April 1919 by General Dyer with his British soldiers on the sacred day of Baisakhi.
ਦੇਖੋ ਕਿੰਨਾ ਸੋਹਣਾ। ਆਓ, ਹਾਂ। ਸੈਨਾ ਵੱਲੋਂ ਜਦੋਂ ਗੋਲੀਆਂ ਚਲਾ ਕੇ ਮਾਰਿਆ ਗਿਆ ਤੇ ਨਾਲ ਉਸ ਤੋਂ ਬਾਅਦ ਜੋ ਹਾਲਾਤ ਸੀ, ਇਹ ਤਰੀਕਾ ਸਨ, ਤਰੀਕੇ ਸਨ ਲੋਕਾਂ ਦੇ ਮਨੋਬਲ ਨੂੰ ਤੋੜਨ ਦੇ। ਇਹ ਸਾਰੇ ਦੇਖ ਰਹੇ ਹਾਂ ਕਤਲੇਆਮ। ਉਸ ਤੋਂ ਬਾਅਦ ਮੰਗਲ ਸਿੰਘ, ਸੁੰਦਰ ਸਿੰਘ, ਉੱਤਮ ਸਿੰਘ ਤੇ ਜਨਰਲ ਡਾਇਰ।
ਮਗਰੋਂ ਸੈਨਿਕਾਂ ਦੇ ਮਾਰਚ ਕਰਨ ਅਤੇ ਬਖਤਰਬੰਦ ਗੱਡੀਆਂ ਦੀਆਂ ਆਵਾਜ਼ਾਂ ਨਾਲ ਹੰਗਾਮਾ ਮਚ ਗਿਆ। ਜਨਰਲ ਡਾਇਰ ਬਾਗ ਦੇ ਦਰਵਾਜ਼ੇ ਤੇ ਆ ਤ੍ਰਭਕਿਆ। ਗਲੀ ਤੰਗ ਹੋਣ ਕਰਕੇ ਉਹ ਆਪਣੀਆਂ ਬਖਤਰਬੰਦ ਗੱਡੀਆਂ ਹੋਣ ਦਾ ਹੁਕਮ ਦਿੱਤਾ। ਨਾ ਕੋਈ ਚੇਤਾਵਨੀ, ਨਾ ਬਾਗ ਖਾਲੀ ਕਰਨ ਦਾ ਆਦੇਸ਼ ਅਤੇ ਨਾ ਹੀ ਸਭਾ ਭੰਗ ਕਰਨ ਦਾ ਐਲਾਨ। ਅਤੇ ਯੁਗਾਂਤਰ ਦੇ ਰਵਾਇਤੀ ਕ੍ਰਾਂਤੀਕਾਰੀਆਂ ਨੇ ਇਸ ਦਾ ਮੂੰਹ ਤੋੜ
ਯੁੱਧ ਦੇ ਵੱਖ-ਵੱਖ ਰੂਪ ਦਿਖਾਏ ਹੋਏ ਨੇ ਇੱਥੇ।
ਇਸ ਤੋਂ ਮਜਬੂਰ ਹੋ ਕੇ
ਜ਼ਾਲਮ ਕਾਨੂੰਨ, ਕਾਨੂੰਨ ਤਾਂ ਅੱਜ ਵੀ ਉਸ ਤਰ੍ਹਾਂ ਦੇ ਹੀ ਚੱਲ ਰਹੇ ਨੇ ਜਿਹੜੇ ਉਸ ਸਮੇਂ ਤੀ। ਕਿਤੇ ਨਾ ਕਿਤੇ ਕਈ ਵਾਰੀ ਘਾਤਕ ਕਾਨੂੰਨ ਬਣਾਉਣ ਦੇ ਵੱਲ ਚੱਲ ਰਹੀਆਂ ਨੇ ਸਰਕਾਰਾਂ।
ਅਤੇ ਅੰਤ ਵਿੱਚ ਰੌਲਟ ਕਾਨੂੰਨ ਲਿਆਇਆ, ਜੋ ਕਿ ਭਾਰਤ ਵਿੱਚ ਲਾਗੂ ਕੀਤਾ ਗਿਆ ਸਭ ਤੋਂ ਭਿਅੰਕਰ ਕਾਲਾ ਕਾਨੂੰਨ ਸੀ। ਕੋਈ ਵਾਰੰਟ ਨਹੀਂ, ਬਸ ਗ੍ਰਿਫਤਾਰੀ। ਕੋਈ ਦਲੀਲ ਨਹੀਂ, ਨਾ ਕੋਈ ਅਦਾਲਤ, ਸਿਰਫ ਦੇਸ਼ ਨਿਕਾਲਾ।
Cruelty and suppression, hangings, bullets and torture, all in the name of law to rule over India. Yes, these were what? The British tactics to rule over India. Since 1765, the expansion of their rule in India.
ਪਹਿਲਾ ਵਿਸ਼ਵ ਯੁੱਧ।
Thus came the Regulation 3 of 18
ਧੁਰੀ ਰਾਸ਼ਟਰ ਜਰਮਨੀ, ਆਸਟਰੀਆ, ਹੰਗਰੀ ਤੇ ਬੁਲਗਾਰੀਆ।
There was no end to this, as the British
ਇਸ ਤਰ੍ਹਾਂ ਮਿੱਤਰ ਰਾਸ਼ਟਰ Italy, ਰੂਸ, ਰੋਮਾਨੀਆ, ਜਾਪਾਨ, ਅਮਰੀਕਾ, ਫਰਾਂਸ।
more repressive laws to curb
ਇਹ ਸਾਰਾ ਇਸ ਤਰ੍ਹਾਂ ਹੀ ਇਹ ਮੈਪ ਹੈ ਜਿਹੜਾ ਉਹ ਬਣਾਇਆ ਹੋਇਆ।
First World War gave unlimited powers to the British.
ਉਤੇਜਿਤ ਹੋ ਕੇ ਹਿੰਸਾ ਤੇ ਉਤਰ ਆਏ, ਜਿਸ ਵਿੱਚ ਪੰਜ ਅੰਗਰੇਜ਼ਾਂ ਦੀ ਕੂਚਾ ਕੌਡੀਆਂ ਵਾਲਾ ਵਿੱਚ ਮਿਸ ਸ਼ਰਵੁੱਡ ਤੇ ਹੋਇਆ ਹਮਲਾ ਮੰਦਭਾਗਾ ਸੀ, ਪਰ ਇੱਕ ਭਾਰਤੀ ਨੇ ਅਚੇਤ ਅਵਸਥਾ ਵਿੱਚ ਪਈ ਉਸ ਨਾਰੀ ਨੂੰ ਬਚਾਇਆ। ਡਰੇ ਹੋਏ ਅੰਗਰੇਜ਼ਾਂ ਨੇ ਆਪਣੇ ਪਰਿਵਾਰਾਂ ਨੂੰ ਗੋਬਿੰਦਗੜ੍ਹ ਕਿਲ੍ਹੇ ਵਿੱਚ ਭੇਜ ਦਿੱਤਾ। ਹਿੰਸਾ ਕੁਝ ਘਟ ਗਈ ਅਤੇ ਇੱਕ ਬੇਚੈਨੀ ਭਰੀ ਸ਼ਾਂਤੀ ਹੋ ਗਈ, ਪਰ ਅੰਗਰੇਜ਼ਾਂ ਆਪਣੀ ਘੇਰਾਬੰਦੀ ਦਾ ਡਰ ਸੀ ਅਤੇ ਉਹ ਡਾਇਰ ਨੇ ਸੈਨਾ ਨੂੰ ਅੰਮ੍ਰਿਤਸਰ ਵਿੱਚ ਬੁਲਵਾ ਭੇਜਿਆ ਅਤੇ ਸਾਰੇ ਥਾਵਾਂ ਤੇ ਤੈਨਾਤ ਕਰ ਦਿੱਤਾ। ਬੇਸ਼ੱਕ ਇਹ ਸਾਰੇ ਸਿਪਾਹੀ ਬ੍ਰਿਗੇਡੀਅਰ ਜਨਰਲ ਰੈਜੀਨਲਡ ਡਾਇਰ ਦੀ ਕਮਾਨ ਦੇ ਅੰਤਰਗਤ ਸਨ, ਜੋ ਕਿ ਉਸ ਰਾਤ ਅੰਮ੍ਰਿਤਸਰ ਪਹੁੰਚਿਆ ਸੀ। 12 ਅਪ੍ਰੈਲ 1919, ਡਾਇਰ ਨੂੰ ਵਿਸਾਖੀ ਤੋਂ ਇੱਕ ਦਿਨ ਪਹਿਲਾਂ 12 ਅਪ੍ਰੈਲ ਨੂੰ ਵਿਦਰੋਹ ਦਾ ਸ਼ੱਕ ਸੀ, ਜਿਸ ਕਰਕੇ ਉਸਨੇ ਆਪਣੇ ਅਧਿਕਾਰਾਂ ਦਾ ਦਾਅਵਾ ਕਰਨ ਲਈ ਅੰਮ੍ਰਿਤਸਰ ਵਿੱਚ ਕਈ ਗ੍ਰਿਫਤਾਰੀਆਂ ਕੀਤੀਆਂ। ਇਸ ਦੌਰਾਨ ਹਿੰਦੂ ਕਾਲਜ ਵਿੱਚ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੈਂਬਰਾਂ ਨੇ ਅਗਲੇ ਦਿਨ ਸ਼ਾਮੀ 4:30 ਵਜੇ ਜਲਿਆਂਵਾਲਾ ਬਾਗ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ।
ਇੱਥੇ ਵੀ ਲੋਕ ਕਾਫੀ ਆਉਂਦੇ ਨੇ।
ਹਾਂ, ਬਹੁਤ।
ਹਰਿਮੰਦਰ ਸਾਹਿਬ ਆਉਂਦੇ ਨੇ।
ਨਹੀਂ, ਕੁਛ ਨਹੀਂ ਦਿਖਦਾ ਕਿਉਂਕਿ ਸ਼ੀਸ਼ੇ ਲੱਗ ਗਏ।
ਦਿਖ ਰਿਹਾ। ਥੋੜਾ ਜਿਹਾ ਫੋਕਸ ਜਿਹਾ ਕਰਕੇ ਨਾ।
ਦਿਖਾਈ, ਆਜੀ, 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 ਆਜੀ।
ਇਹ ਦੇਖੋ, ਇਹ ਇੱਟਾਂ ਨੇ ਜਿਹੜੀਆਂ ਪੁਰਾਤਨ ਲੁੱਕ ਹੈ ਜਿਹੜੀ ਇਸ ਨੂੰ ਦਿੱਤੀ ਹੋਈ ਹੈ, ਇੱਟਾਂ ਤੋਂ ਦੇਖ ਸਕਦੇ ਹਾਂ ਆਪਾਂ। ਤੇ ਇਹੀ ਦੇਖੋ, ਇਹੀ ਇੱਟਾਂ ਨੇ ਜਿਹੜੀਆਂ ਆਲੇ ਦੁਆਲੇ ਲਾਈਆਂ ਹੋਈਆਂ ਨੇ। ਸਾਹਮਣੇ ਆਪਾਂ ਦੇਖ ਰਹੇ ਹਾਂ ਜਿਹੜੇ ਉਸ ਸਮੇਂ ਗੋਲੀਆਂ ਲੱਗੀਆਂ ਹੋਈਆਂ ਸੀ ਜਿਹੜੀਆਂ, ਉਹਦੇ ਨਿਸ਼ਾਨ ਨੇ, ਬੁਲਟ ਦੇ ਨਿਸ਼ਾਨ। ਵੱਡੀ ਗੱਲ ਇਹ ਹੈ, ਸੋਚਣ ਵਾਲੀ ਇਹ ਹੈ, ਅੰਦਾਜ਼ਾ ਲਾ ਕੇ ਦੇਖੋ ਵੀ ਇਸ ਟਾਈਮ ਵੀ ਇੱਥੇ ਭੀੜ ਕਾਫੀ ਹੈ ਤੇ ਉਸ ਟਾਈਮ ਵੀ ਇੱਥੇ ਲੋਕ ਸੀ। ਤੇ ਅੰਦਾਜ਼ਾ ਲਾ ਕੇ ਦੇਖਣ ਵਾਲੀ ਸਿਰਫ ਇੰਨੀ ਕੁ ਗੱਲ ਹੈ ਵੀ ਅੰਦਾਜ਼ਾ ਲਾਓ ਵੀ ਜੇ ਇਸ ਟਾਈਮ ਉੱਧਰੋਂ ਕੋਈ ਅਟੈਕ ਕਰੇ ਤਾਂ ਸਾਡੇ ਮਨ 'ਚ ਕੀ ਬੀਤੂਗੀ। ਉਸ ਟਾਈਮ ਜਿਹੜੇ ਇੱਥੇ ਲੋਕ ਹੋਣਗੇ ਉਹਨਾਂ ਦੇ ਮਨ ਦੇ ਉੱਤੇ ਉਹ ਹਾਵ ਭਾਵ ਤੇ, ਠੀਕ ਹੈ, ਮੇਨ ਹਾਵ ਭਾਵ ਚੈੱਕ ਕਰਨ ਵਾਲੀ ਗੱਲ ਹੈ ਵੀ ਹਾਵ ਭਾਵ ਕੀ ਹੋਣਗੇ ਉਸ ਟਾਈਮ ਲੋਕਾਂ ਦੇ।
लौट कर आ सके ना जहां में तो क्या, याद बन के दिलों में तू आ जाएंगे।
जन संहार की खबर देश में फैल गई।
That is quite correct.
That it should be obeyed. After taking into consideration Reginald General Dyer's response for his actions on 13th at Jallianwala Bagh in Amritsar, the committee has reached its conclusion.
ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਉੱਥੇ ਉਸ ਟਾਈਮ ਵੀ ਪੁਲਿਸ ਵਗੈਰਾ ਸਾਰਾ ਕੁਝ ਨਾਲ ਰਲੇ ਹੋਏ ਸੀ।
On 13th of April 19
Hunter committee ਨੇ ਡਾਇਰ ਦੇ ਕੁਕਰਮਾਂ ਨੂੰ ਸਹੀ ਠਹਿਰਾਇਆ ਸੀ। ਦੇਖੋ। ਬਣਾ ਲਈ।
ਫਿਰ ਇਹ ਤਾਂ ਆਊਟਸਾਈਡ।
ਸਮਾਰਕ ਦੇਖੋ ਤੇ ਨਾਲ ਹੁੰਦੇ ਇਹ ਸੋਚੋ ਵੀ ਇਹਦੇ ਬਿਲਕੁਲ ਸਾਹਮਣੇ ਉਸ ਟਾਈਮ ਉੱਥੇ ਉਹ ਜਿਹੜੀ ਭੀੜੀ ਜਿਹੀ ਗਲੀ ਇੱਕ ਆਉਂਦੀ ਆ ਅੰਦਰ ਨੂੰ, ਉੱਥੇ ਦੀ ਜਨਰਲ ਡਾਇਰ ਅਟੈਕ ਕਰਨ ਦੀਆਂ ਤਿਆਰੀਆਂ ਕਰ ਰਿਹਾ ਹੋਊਗਾ। ਤੇ ਇੱਥੇ ਉਸ ਟਾਈਮ ਇੱਕ ਇਹ ਕਹਿ ਦਈਏ ਰੈਲੀ ਹੋ ਰਹੀ ਸੀ ਤੇ ਉਸ ਰੈਲੀ ਦੇ ਵਿੱਚ ਆਮ ਕਰਕੇ ਜਿਵੇਂ ਜਿਹੜੇ ਵੀ ਰੈਲੀ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਐਂ ਹੁੰਦਾ ਵੀ ਜਿਹੜੀ ਸਮੇਂ ਦੀ ਸਰਕਾਰ ਹੈ ਜਿਹੜੀ ਸਿਰਫ ਉਹ ਆਊਗੀ, ਡਰਾਊਗੀ ਤੇ ਭਜਾ ਦੂਗੀ, ਪਰ ਉਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਉਹ ਇੱਥੋਂ ਜਿਉਂਦੇ ਬਾਹਰ ਨਹੀਂ ਜਾਣਗੇ। ਤੇ ਲਗਾਤਾਰ ਉੱਥੋਂ, ਠੀਕ ਹੈ, ਇੱਥੋਂ ਕਿੰਨੀਆਂ ਲਾਸ਼ਾਂ ਨੇ ਜਿਹੜੀਆਂ ਖੂਹ ਦੇ ਵਿੱਚੋਂ ਲੱਭੀਆਂ ਤੇ ਅੱਜ ਤੱਕ 1919 ਦਾ ਜਿਹੜਾ ਸਾਕਾ ਹੈ, ਅੱਜ ਤੱਕ ਹੀ ਉਹ ਰਹਿੰਦੀ ਉਮਰ ਤੱਕ ਯਾਦ ਰੱਖਿਆ ਜਾਊਗਾ। ਇਹ ਦੇਖੋ, ਗੋਲੀਆਂ ਦੇ ਨਿਸ਼ਾਨ ਅੱਜ ਵੀ ਰੱਖੇ ਹੋਏ ਨੇ ਤੇ ਇਹ ਦੇਖ ਸਕਦੇ ਹਾਂ ਅਸੀਂ, ਕੰਧ ਦਾ ਆਪਣਾ ਇੱਕ ਮਹੱਤਵਪੂਰਨ ਇਤਿਹਾਸ ਹੈ। 28 ਨਿਸ਼ਾਨ ਹਨ ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਤੋਂ ਲੋਕਾਂ ਉੱਤੇ ਚਲਾਈਆਂ ਗਈਆਂ ਗੋਲੀਆਂ, ਜੋ ਇੱਥੇ ਰੋਟ ਐਕਟ ਦੇ ਵਿਰੋਧ ਦੇ ਵਿੱਚ ਆਏ ਸੀ।
ਇਹ ਸੋਚਣ ਵਾਲੀ ਗੱਲ ਹੈ ਵੀ ਉਸ ਟਾਈਮ ਇੱਥੇ ਜਦੋਂ ਅਟੈਕ ਹੋਇਆ ਹੋਊਗਾ ਤੇ ਉਸ ਅਟੈਕ ਤੋਂ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਸੁਨੇਹੇ ਗਏ ਹੋਣਗੇ ਵੀ ਅੱਜ ਰੈਲੀ ਹੋਈ ਸੀ ਤੇ ਉਸ ਤੋਂ ਬਾਅਦ ਉਹ ਲਾਸ਼ ਬਣ ਕੇ ਘਰੇ ਆਏ ਨੇ ਜਿਹੜੇ ਇੱਥੇ ਆਏ ਸੀ, ਤਾਂ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤ ਰਹੀ ਹੋਊਗੀ। ਆਮ ਕਰਕੇ ਅਸੀਂ ਕਹਿ ਦਿੰਦੇ ਹਾਂ ਸ਼ਹੀਦ, ਸ਼ਹੀਦ ਇਕੱਲਾ ਸ਼ਹੀਦ ਨਹੀਂ ਹੁੰਦਾ, ਉਹਨਾਂ ਦਾ ਪਰਿਵਾਰ ਵੀ ਨਾਲ ਹੀ ਸ਼ਹੀਦ ਹੋ ਜਾਂਦਾ ਹੈ। ਤੇ ਕਿੰਨੇ ਸਾਲ ਉਸ ਤੋਂ ਬਾਅਦ ਜਾ ਕੇ ਪਰਿਵਾਰ ਹੈ ਜਿਹੜਾ ਉਹ ਉਸ ਗਮ ਨੂੰ ਕਦੇ ਭੁਲਾ ਹੀ ਨਹੀਂ ਪਾਉਂਦਾ। ਮਾਂ ਨੂੰ ਪੁੱਤ ਨਹੀਂ ਲੱਭਦੇ।